ਮਮਰਾ ਬਦਾਮ ਲੈ ਸਕਦੇ ਹੋ, ਉਹ ਜ਼ਿਆਦਾ ਵਧੀਆ। ਖੀਰੇ ਦੇ ਬੀਜ ਲੈਣੇ ਆ ਤੁਸੀਂ, ਮਗਜ ਕਹਿ ਦਿੰਦੇ ਆ ਜਿਹਨੂੰ, ਇਹ ਤੁਹਾਡੇ ਪੰਪਕਿਨ ਸੀਡ ਆ ਗਏ, ਜਿਹਨੂੰ ਤੁਸੀਂ ਕੱਦੂ ਦੇ ਬੀਜ ਕਹਿ ਦਿੰਦੇ ਆ। ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਤੁਸੀਂ ਗ੍ਰਾਈਂਡ ਕਰਨਾ ਹੈ। ਗ੍ਰਾਈਂਡ ਕਰਕੇ ਤੁਸੀਂ ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਬਾਅਦ ਦੇ ਵਿੱਚ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਕਰਕੇ ਸਵਾਦ ਅਨੁਸਾਰ ਇਹਦੇ ਵਿੱਚ ਪਿਓਰ ਸ਼ੱਕਰ ਪਾ ਲੈਣੀ ਹੈ ਜਾਂ ਪਿਓਰ ਖੰਡ ਪਾ ਲੈਣੀ ਹੈ। ਤੁਸੀਂ ਇਹਨੂੰ 5-7 ਦਿਨ ਅੰਦਰ ਰੱਖ ਕੇ ਸੁਕਾਉਣਾ ਹੈ, ਧੁੱਪੇ ਨਹੀਂ ਰੱਖਣਾ ਇਸ ਚੀਜ਼ ਨੂੰ ਵੀ ਪਾਊਡਰ ਬਣਾ ਲਿਆ ਧੁੱਪੇ ਰੱਖਤਾ ਇਹਨੂੰ, ਉਹ ਕੰਮ ਨਹੀਂ ਕਰਨਾ। ਅੰਦਰ ਚਾਹੇ 4-5 ਦਿਨ ਲੱਗ ਜਾਣ, ਵਧੀਆ ਕਿਸੇ ਬਰਤਨ 'ਚ, ਥਾਲ ਦੇ ਵਿੱਚ ਜਾਂ ਪਰਾਂਤ ਦੇ ਵਿੱਚ ਪਾ ਕੇ ਇਹਨਾਂ ਨੂੰ ਰੱਖੋ ਤੇ ਅੰਦਰ ਸੁਕਾਓ। ਅੰਦਰ ਸੁਕਾ ਕੇ ਤੁਸੀਂ ਬਾਅਦ ਦੇ ਵਿੱਚ ਡੱਬੇ 'ਚ ਰੱਖ ਲਓ। ਕੋਈ ਇਹਦੇ ਵਿੱਚ ਤੁਸੀਂ ਪ੍ਰੀਜ਼ਰਵੇਟਿਵ ਕੁਛ ਨਹੀਂ ਪਾਉਣਾ, ਕਿਉਂਕਿ ਜਿਹੜੀ ਖਜੂਰ ਹੈ, ਮੁਨੱਕੇ ਹੈ ਜਾਂ ਤੁਹਾਡੀ ਸ਼ੱਕਰ ਹੈ, ਬਹੁਤ ਵੱਡੇ ਪ੍ਰੀਜ਼ਰਵੇਟਿਵ ਨੇ ਜਿਹੜੇ ਨੈਚੁਰਲ ਨੇ, ਜਿਹੜੀ ਤੁਹਾਡੀ ਇਸ ਪੰਜੀਰੀ ਨੂੰ ਜਾਂ ਤੁਹਾਡੇ ਇਹ ਪਾਊਡਰ ਨੂੰ ਖਰਾਬ ਨਹੀਂ ਹੋਣ ਦੇਣਗੇ। ਇੱਕ ਚਮਚ ਸਵੇਰੇ ਦੁੱਧ 'ਚ ਘੋਲ ਕੇ ਤੇ ਇੱਕ ਸ਼ਾਮ ਨੂੰ ਘੋਲ ਕੇ ਦਿਓ। 15 ਦਿਨ ਦੇ ਵਿੱਚ ਦੇਖਿਓ ਤੁਹਾਡਾ ਜਿਹੜਾ ਬੱਚਾ ਕਿੰਨਾ ਐਨਰਜੀ ਭਰਪੂਰ ਹੋ ਜਾਊਗਾ।